ਸਾਨੂੰ 600 ਰੁਪਏ ਭੁੱਕੀ ਮਿਲਦੀ ਸੀ, ਜਦੋਂ ਕੋਈ ਪੁਲਿਸ ਵਾਲਾ ਆ ਕੇ ਚੱਕ ਲੈਂਦਾ ਤਾ, ਇੱਧਰ ਆ ਜਾਓ, ਇੱਧਰ ਆ ਜਾਓ। ਅਕਾਲੀ ਤਾਂ ਜੀ ਖਤਮ ਹੀ ਹੁਣ।
ਅਕਾਲੀ ਦਲ ਕਿਉਂ ਖਤਮ ਆ?
ਮੈਂ ਖਤਮ ਹੀ ਹੁਣ।
ਕਾਂਗਰਸ ਲਈ ਇੰਨਾ ਪਿਆਰ ਕਿਉਂ ਜੀ?
ਕਿਉਂ ਸਾਡਾ ਖਾਨਦਾਨੀ ਉਹ ਕਾਂਗਰਸ।
ਜਿਹੜੀਆਂ ਸੜਕਾਂ ਸੁੜਕਾਂ ਨੇ ਉਹਨਾਂ ਦੀ ਦੇਣਾ, ਜਿਹੜਾ ਰਾਸ਼ਨ ਰੂਸ਼ਨ ਦੇਣਾ ਉਹ ਵੀ ਉਹਨਾਂ ਦੀ ਦੇਣਾ, ਸਾਰਾ ਕੁਝ ਪਹਿਲਾਂ ਉਹਨਾਂ ਨੇ ਦਿੱਤਾ ਗਾ। ਇਹਨਾਂ ਨੇ ਹੁਣ ਕਾਂਗਰਸ ਨੇ ਮੈਨੂੰ ਕੁਝ ਦਿੱਤਾ ਸੀਗਾ? ਝਾੜੂ ਵਾਲਿਆਂ ਨੇ ਤਾਂ ਹੁਣ ਆਹ ਬਿਜਲੀ ਮਾਫ ਕੀਤੀ ਆ ਇਕੱਲੀ। ਜਿਹੜੀ ਯਾਤਰਾ ਦੀ ਹੁਣ ਤਾਂ ਜੀ ਮਾੜੀ ਘਟੀਆ ਲੱਗ ਰਹੀ ਆ, ਪਹਿਲਾਂ ਵਾਲੀਆਂ ਕੰਮ ਤਾਂ ਨਹੀਂ ਰਿਹਾ ਜੀ। ਹੁਣ ਜਾਣੀ ਦੀ ਘਾਟਾ ਜਾਣੀ ਦੀ ਪਹਿਲਾਂ ਜ਼ਿਆਦਾ।
ਅੱਗੇ ਕਾਂਗਰਸ ਆ ਜਾਂਦੀ, ਅਕਾਲੀ ਆ ਜਾਂਦੇ ਤੇ ਅੱਗੇ ਕਿਹੜਾ ਪੰਜਾਬ ਇਹਨਾਂ ਨੇ ਉਜਾੜਿਆ ਜਿਹੜਾ ਉਜਾੜਿਆ? ਵੋਟ ਝਾੜੂ ਵਾਲਿਆਂ ਨੂੰ ਪਾਉਣੀ ਸੀ, ਹੁਣ ਕਿਧਰੇ ਪਾਸੇ ਵੀ ਨਹੀਂ ਪਾਉਣੀ।
ਸਾਨੂੰ ਬਹੁਤ ਕੁਝ ਦਿੱਤਾ ਜੀ ਕਾਂਗਰਸ ਨੇ, ਅਸੀਂ ਤਾਂ ਕੱਟੜ ਕਾਂਗਰਸ। ਸਾਡੇ ਬਾਬੇ ਦਾਦੇ ਵੀ ਕਾਂਗਰਸੀ ਤੇ ਅਸੀਂ ਵੀ ਕਾਂਗਰਸੀ।
ਅਕਾਲੀਆਂ ਮੌਕੇ ਪਹਿਲਾਂ ਸਾਨੂੰ 600 ਰੁਪਏ ਭੁੱਕੀ ਮਿਲਦੀ ਸੀ। ਮੈਂ ਉਹਨੂੰ ਕਿਹਾ ਵੀ ਮੈਂ ਦੇਖੋ ਜੀ ਬਹੁਤ ਤੰਗ ਆ, ਵੀ ਹੁਣ ਘਰ ਦੇ ਕੁੱਟਦੇ ਮਾਰਦੇ, ਕਿਤੇ ਜਾਣਾ ਆਉਣਾ, ਕਿਸੇ ਦੇ 10 ਰੁਪਏ ਦੀ ਮੰਗਦਾ।
ਬਾਦਲ ਨੇ ਪਹਿਲਾਂ ਬਹੁਤ ਵਧੀਆ ਕੀਤਾ ਕੰਮ।
ਪੰਜਾਬ ਨੂੰ ਤਾਂ ਹੋਰ ਉਜਾੜ ਦੇਣਗੇ ਇਹ।
ਕਿਹੜੀ ਪਾਰਟੀ ਨੂੰ ਵੋਟ ਪਾ ਰਹੇ ਹੋ ਇਸ ਵਾਰ ਫਿਰ?
ਦੇਖਦੇ ਹਾਂ ਕਿਹੜੀ ਵਧੀਆ ਹੋਊਗੀ, ਉਹਨੂੰ ਪਾ ਦਿਆਂਗੇ ਜੀ।
ਨਹੀਂ, ਤੁਸੀਂ ਕੋਈ ਇਰਾਦਾ ਤਾਂ ਕਰਿਆ ਹੋਊਗਾ।
ਇਰਾਦਾ ਤਾਂ ਅਸੀਂ ਤਾਂ ਪਰਮਿੰਦਰ ਢੀਂਡਸੇ ਨੂੰ ਪਾਉਣੀ ਹੈ ਜੀ।
ਅੱਛਾ ਜੀ।
ਹਾਂਜੀ, ਸੰਗਰੂਰ ਜ਼ਿਲ੍ਹੇ ਤੋਂ।
ਤੁਸੀਂ ਸੰਗਰੂਰ ਜ਼ਿਲ੍ਹੇ ਦੇ ਹੋ?
ਹਾਂਜੀ।
ਅੱਛਾ, ਉਰੇ ਵੈਸੇ ਆਏ ਹੋ ਰਿਸ਼ਤੇਦਾਰ ਦੇ ਤੌਰ ਤੇ?
ਹਾਂ, ਇੱਥੇ ਆਪਣਾ ਕੰਮ ਕਾਰੋਬਾਰ ਇੱਥੇ ਆ ਜੀ।
ਅੱਛਾ ਜੀ।
ਹਾਂਜੀ।
ਵੋਟ ਉੱਥੇ ਹੈ?
ਵੋਟ ਉੱਥੇ ਆ।
ਢੀਂਡਸਾ ਜੀ ਨੂੰ ਕਿਉਂ ਪਾ ਰਹੇ ਹੋ ਵੋਟ?
ਪਰਮਿੰਦਰ ਢੀਂਡਸੇ ਨੂੰ ਜੀ, ਪਹਿਲਾਂ ਤੋਂ ਉਹਦੇ ਨਾਲ ਹੀ ਜੁੜੇ ਹੋਏ ਆ।
ਅੱਛਾ, ਤੁਸੀਂ ਅਕਾਲੀ ਹੋ ਪੱਕੇ?
ਹਾਂਜੀ ਹਾਂਜੀ, ਅਕਾਲੀ ਆਂ ਜੀ ਪੱਕੇ। ਕੱਲ੍ਹ ਆ ਕੇ ਵੀ ਗਿਆ ਆਪਣੇ ਕੋਲੇ ਪਿੰਡ ਉੱਥੇ।
ਪਰਿਵਾਰ? ਅੱਛਾ ਜੀ।
ਹਾਂਜੀ, ਪਹਿਲਾਂ ਉਹਨੇ ਵਧੀਆ ਕੰਮ ਕਰਾਏ ਨੇ ਪੂਰੇ ਘੈਂਟ। ਸਾਡੇ ਦੂਜਾ ਜਿਹੜਾ ਝਾੜੂ ਵਾਲਾ ਗਾ ਆਪਣੇ ਉਹ।
ਨਹੀਂ, ਅਕਾਲੀਆਂ ਦੀ ਸਥਿਤੀ ਕੀ ਹੈ ਜੀ ਪੰਜਾਬ 'ਚ ਸਹੀ ਮਾਇਨਿਆਂ 'ਚ ਤੁਸੀਂ?
ਅਕਾਲੀਆਂ ਦੀ ਪਹਿਲਾਂ ਜੀ ਉਹਨਾਂ ਨੇ ਬਹੁਤ ਕੰਮ ਕੀਤਾ ਜੀ।
ਹੈ ਜੀ?
ਪਹਿਲਾਂ ਬਹੁਤ ਕੰਮ ਕੀਤਾ ਜੀ ਉਹਨਾਂ ਨੇ। ਜਿਹੜੀਆਂ ਸੜਕਾਂ ਸੁੜਕਾਂ ਨੇ ਉਹਨਾਂ ਦੀ ਦੇਣਾ, ਜਿਹੜਾ ਰਾਸ਼ਨ ਰੂਸ਼ਨ ਦੇਣਾ ਉਹ ਵੀ ਉਹਨਾਂ ਦੀ ਦੇਣਾ, ਸਾਰਾ ਕੁਝ ਪਹਿਲਾਂ ਉਹਨਾਂ ਨੇ ਦਿੱਤਾ ਗਾ। ਇਹਨਾਂ ਨੇ ਹੁਣ ਕਾਂਗਰਸ ਨੇ ਮੈਨੂੰ ਕੁਝ ਦਿੱਤਾ ਸੀਗਾ? ਝਾੜੂ ਵਾਲਿਆਂ ਨੇ ਤਾਂ ਹੁਣ ਆਹ ਬਿਜਲੀ ਮਾਫ ਕੀਤੀ ਆ ਇਕੱਲੀ, ਹੋਰ ਤਾਂ ਝਾੜੂ ਵਾਲਿਆਂ ਨੇ ਕੁਝ ਇੰਨਾ ਕੀਤਾ ਹੈ ਨਹੀਂ। ਬਾਦਲ ਨੇ ਪਹਿਲਾਂ ਬਹੁਤ ਵਧੀਆ ਕੀਤਾ ਕੰਮ।
ਨਹੀਂ, ਬਾਦਲ ਦੀ ਪੰਜਾਬ ਬਚਾਓ ਰੈਲੀ ਤੁਹਾਨੂੰ ਕਿਵੇਂ ਲੱਗ ਰਹੀ ਹੈ ਜਿਹੜੀ ਯਾਤਰਾ?
ਜਿਹੜੀ ਯਾਤਰਾ ਦੀ ਹੁਣ ਤਾਂ ਜੀ ਮਾੜੀ ਘਟੀਆ ਲੱਗ ਰਹੀ ਆ, ਪਹਿਲਾਂ ਵਾਲੀਆਂ ਕੰਮ ਤਾਂ ਨਹੀਂ ਰਿਹਾ ਜੀ। ਹੁਣ ਜਾਣੀ ਦੀ ਘਾਟਾ ਜਾਣੀ ਦੀ ਪਹਿਲਾਂ ਜ਼ਿਆਦਾ ਹੁੰਦਾ।
ਤੁਸੀਂ ਦੱਸੋ ਬਾਬਾ ਜੀ।
ਆਏ ਆ ਜੀ, ਅੱਗੇ ਕਾਂਗਰਸ ਆ ਜਾਂਦੀ, ਅਕਾਲੀ ਆ ਜਾਂਦੇ ਤੇ ਅੱਗੇ ਕਿਹੜਾ ਪੰਜਾਬ ਇਹਨਾਂ ਨੇ ਉਜਾੜਿਆ ਜਿਹੜਾ ਉਜਾੜਿਆ ਦੋਵਾਂ ਧਿਰਾਂ ਨੇ। ਠੀਕ ਹੈ ਨਾ?
ਅੱਛਾ ਜੀ। ਨਾਲੇ ਕਹਿੰਦੇ ਹੁਣ ਪੰਜਾਬ ਬਚਾਉਣਾ ਹੈ।
ਪੰਜਾਬ ਨੂੰ ਤਾਂ ਹੋਰ ਉਜਾੜ ਦੇਣਗੇ ਇਹ। ਹਾਂ।
ਅੱਛਾ ਜੀ।
ਹਾਂ, ਅਸੀਂ ਤਾਂ ਝਾੜੂ ਨੂੰ ਪਾਉਣੀ ਵੋਟਾਂ।
ਤੁਸੀਂ ਝਾੜੂ ਵਾਲੇ ਹੋ?
ਪੱਕੀ।
ਅੱਛਾ ਜੀ।
ਹਾਂ।
ਕੀ ਕੀ ਬਦਲਾਅ ਲੱਗ ਰਿਹਾ ਹੈ ਨਵੀਂ ਸਰਕਾਰ 'ਚ?
ਠੀਕ ਆ ਜੀ, ਅੱਗੇ ਨਾਲੋਂ ਗੁੰਡਾਗਰਦੀ ਘੱਟ ਆ।
ਅੱਛਾ ਜੀ। ਅੱਛਾ ਜੀ।
ਹਾਂ, ਅੱਗੇ ਬੰਦੇ ਮੋਟਰਸਾਈਕਲ ਤੇ ਪੰਜ ਪੰਜ ਛੇ ਛੇ ਬੰਦੇ ਫਿਰਦੇ ਉਹਦੇ ਕੋਲ, ਕੋਈ ਰੋਕਦਾ ਨਹੀਂ, ਕੋਈ ਕੁਛ ਨਹੀਂ ਕਹਿੰਦਾ। ਸਾਨੂੰ ਸਾਰਾ ਪਤਾ ਗੁੰਡਾਗਰਦੀ ਕਾਂਗਰਸ ਦੀ ਉਹਦੀ ਪਹਿਲਾਂ।
ਅੱਛਾ ਜੀ। ਮਤਲਬ ਅਕਾਲੀਆਂ ਦਾ
ਅਸੀਂ 70 73 ਸਾਲ ਦੀ ਉਮਰ ਹੋ ਗਈ, ਸਾਰਾ ਕੁਝ ਦੇਖ ਲਿਆ ਅਕਾਲੀਆਂ ਕਾਂਗਰਸ ਦਾ।
ਅੱਛਾ, ਵੀ ਹੁਣ ਨਵੀਂ ਪਾਰਟੀ ਉਹ ਦੇਖਣੀ ਹੈ।
ਹਾਂ, ਇਹ ਨਹੀਂ ਪਾਉਣੀ ਬਸ।
2027 ਦੀ ਕੀ ਸਥਿਤੀ ਹੈ?
ਹੈਂ?
ਜਿਹੜਾ ਹੁਣ ਅੱਗੇ ਪਾਰਟੀ ਦੁਬਾਰੇ ਐਮਐਲਏ ਚੁਣੇ ਜਾਣੇ ਨੇ, ਸਰਕਾਰ ਆਪਣੀ ਪੰਜਾਬ ਸਰਕਾਰ ਚੁਣੀ ਜਾਣੀ ਹੈ।
ਉਹ ਤਾਂ ਨਹੀਂ ਹੁਣ ਇੰਨਾ ਲੰਬਾ ਨਹੀਂ ਪਤਾ ਹਾਲੇ।
ਅੱਛਾ ਜੀ। ਮੈਂ ਉਹਦੇ ਵਿੱਚ ਕਿਹੜੀ ਪਾਰਟੀ ਨੂੰ ਤੁਸੀਂ ਵੋਟ ਪਾਓਗੇ?
ਉਹ 'ਚ ਵੀ ਮੈਂ ਤਾਂ ਇਸੇ ਨੂੰ ਪਾਉਂ।
ਝਾੜੂ ਨੂੰ ਹੈ।
ਕੋਈ ਆਈ ਜਾਵੇ, ਪਹਿਲਾਂ ਅਕਾਲੀਆਂ ਗੱਲ ਦੀ।
ਅੱਛਾ ਜੀ। ਪਹਿਲਾਂ ਤੁਸੀਂ ਅਕਾਲੀ ਤੇ ਹੁਣ ਤੁਸੀਂ ਝਾੜੂ ਵਾਲੇ ਹੋ।
ਹਾਂ, ਝਾੜੂ ਵਾਲੇ ਨੂੰ ਪਾਉਣਾ। ਮੈਂ ਦਫ਼ਤਰ ਵੀ ਖੋਲ੍ਹਿਆ ਇਹਦਾ ਪਿੱਛੇ।
ਅੱਛਾ, ਉਰੇ ਇੱਥੇ ਹੀ ਖੇੜੀ ਨੌ ਸਿੰਘ।
ਮੈਂ ਉਹਦਾ ਦਫ਼ਤਰ 'ਚ।
ਠੀਕ ਹੈ ਜੀ।
ਜਦ ਵੀ ਇਹਨਾਂ ਨੂੰ ਕਹਿ ਦਿੱਤਾ ਮੈਂ 80% ਵੋਟ ਪਊਗੀ। 80 ਹੋ ਪਈ ਆ।
ਤੁਸੀਂ ਜੀਪੀ ਦੇ ਨਾਲ ਸੀਗੇ?
ਨਾ ਨਾ, ਇਹ ਦੂਏ ਗੱਲ।
ਅੱਛਾ, ਹੈਪੀ ਨਾਲ ਸੀ। ਠੀਕ ਹੈ ਜੀ।
ਜੀਪੀ ਨੇ ਕਰਿਆ ਕਿਆ ਉਰੇ?
ਅੱਛਾ, ਜੀਪੀ ਨੇ ਕੁਝ ਨਹੀਂ ਕਰਿਆ। ਠੀਕ ਹੈ।
ਜੀਪੀ ਨੇ ਤਾਂ ਇੱਥੇ ਕਾਂਗਰਸ ਨੇ ਮੰਨੀ ਆ ਬਸ।
ਨਹੀਂ, ਹੁਣ ਜੀਪੀ ਆ ਗਿਆ ਝਾੜੂ 'ਚ।
ਇਹਨੂੰ ਨਹੀਂ ਪਾਉਂਗਾ, ਗਾਹਾਂ ਵਾਲੇ ਚ ਫੇਰ ਪਾਊਂ, ਜਿਹੜਾ ਜੋ ਹੋਰ ਖੜੂਗਾ ਇਹਨੂੰ ਹੀ ਪਾਉਂਗਾ।
ਅੱਛਾ, ਜੀਪੀ
ਸਵਾਹ ਵੀ ਲੜਾਈ ਉਰੇ ਜੀਪੀ ਨੇ। ਇੱਕ ਬੰਦੇ ਦੇ ਕਹਿਣੇ ਲੱਗ ਲੱਗ ਕੇ ਮੈਂ ਤਿੰਨ ਵਾਰੀ ਮਕਾਨ ਦੇ ਪੈਸਿਆਂ ਦੇ ਉਹ ਭਰਵਾਏ ਆ, ਮਕਾਨ ਬਾਹਰ ਕੱਚੇ ਦਾ।
ਨਹੀਂ ਤੁਸੀਂ
ਇੱਕ ਬੰਦੇ ਨੇ ਉਹਦੇ ਨੇ ਕਹਿਤਾ, ਕਹਿੰਦਾ ਉਹਦੀ ਫੋਟੋ ਨਹੀਂ ਖਿੱਚਣੀ ਹੈਗੀ। ਮੈਂ ਵੀ ਉਹਦੇ ਫਲੈਸ਼ੇ ਮਾਰਨੀ ਹੈ। ਮੈਂ ਦੇਖ ਲਓ 45 ਸਾਲ ਹੋ ਗਏ ਮੈਨੂੰ ਭਰਾਉਂਦੇ ਨੂੰ ਕੱਚੇ ਮਕਾਨ ਦਾ, ਕੁਛ ਨਹੀਂ ਮਿਲਿਆ ਹੈਗਾ।
ਅੱਛਾ ਜੀ।
ਹਾਂ, ਹੁਣ ਵੀ ਜਿਹੜਾ ਜੀਪੀ ਨੇ, ਜੀਪੀ ਦੇ ਬੰਦੇ ਨੇ।
ਮਤਲਬ ਹੁਣ ਤੁਸੀਂ ਜੀਪੀ ਨਾਲ ਨਾਰਾਜ਼ ਹੋ?
ਮੈਂ ਨਾਰਾਜ਼ ਹੋ ਗਿਆ।
ਅੱਛਾ ਜੀ।
ਅੱਗੇ ਕੁਛ ਵੀ ਕਰਿਆ ਉਹਨੇ। ਵੋਟ ਝਾੜੂ ਵਾਲਿਆਂ ਨੂੰ ਪਾਉਣੀ ਸੀ, ਹੁਣ ਕਿਧਰੇ ਪਾਸੇ ਵੀ ਨਹੀਂ ਪਾਉਣੀ ਹੈਗੀ ਕਿਸੇ ਨੂੰ ਵੀ।
ਨਹੀਂ, ਹੁਣ ਤੁਸੀਂ ਕਹਿੰਦੇ ਵੀ ਮੈਂ
ਨਹੀਂ, ਗਾਹਾਂ ਜਿਹੜੇ ਗਾਹਾਂ ਖੜੂਗਾ।
ਅੱਛਾ, ਉਹਨੂੰ ਪਾਉਂਗੇ।
ਉਹਨੂੰ ਪਾਉਂਗੇ, ਇਹ ਇਹਨੂੰ।
ਠੀਕ ਹੈ। ਮਤਲਬ ਜੀਪੀ ਨੂੰ ਨਹੀਂ ਪਾਉਣੀ, ਵੈਸੇ ਪਾ ਦੋਗੇ ਇੱਕ ਝਾੜੂ ਨੂੰ।
ਤੁਸੀਂ ਕਿਹੜੀ ਪਾਰਟੀ ਨੂੰ ਵੋਟ ਪਾਉਣਾ ਚਾਹੋਗੇ?
ਕਾਂਗਰਸ ਨੂੰ ਜੀ।
ਕਾਂਗਰਸ ਪਾਰਟੀ ਕਿਉਂ?
ਬਸ ਹੀ ਪਸੰਦ ਹੈ ਜੀ ਸਾਨੂੰ ਕਾਂਗਰਸ।
ਪਸੰਦ ਤਾਂ ਆਮ ਆਦਮੀ ਪਾਰਟੀ ਵੀ ਲੋਕਾਂ ਨੂੰ ਹੁੰਦੀ ਆ, ਤੇ ਕਿਉਂ ਹੁਣ 13-0 ਤੇ ਕਾਂਗਰਸ ਨੂੰ ਜਿਤਾਉਣਾ?
ਨਹੀਂ ਨਹੀਂ, ਕਾਂਗਰਸ ਨੂੰ ਹੀ ਜਿਤਾਉਣਾ ਜੀ।
ਇਹ ਕਾਂਗਰਸ ਲਈ ਇੰਨਾ ਪਿਆਰ ਕਿਉਂ ਜੀ?
ਕਿਉਂ ਸਾਡਾ ਖਾਨਦਾਨ ਹੀ ਉਹ ਕਾਂਗਰਸ ਹੈ ਜੀ।
ਅੱਛਾ, ਸਾਰਾ ਹੀ ਪਰਿਵਾਰ ਤੁਹਾਡਾ ਕਾਂਗਰਸ?
ਕਾਂਗਰਸ ਹੀ ਹੈ ਜੀ।
ਕਿਹੜੀ ਕਿਹੜੀ ਸਹੂਲਤ ਹੈ, ਜਿਹੜਾ ਕਿਹੜਾ ਪਿਆਰ ਹੈ ਤੁਹਾਨੂੰ ਕਾਂਗਰਸ ਨੇ ਦਿੱਤਾ ਹੈ?
ਸਾਨੂੰ ਬਹੁਤ ਕੁਝ ਦਿੱਤਾ ਜੀ ਕਾਂਗਰਸ ਨੇ, ਅਸੀਂ ਤਾਂ ਕੱਟੜ ਕਾਂਗਰਸ। ਸਾਡੇ ਬਾਬੇ ਦਾਦੇ ਵੀ ਕਾਂਗਰਸੀ ਤੇ ਅਸੀਂ ਵੀ ਕਾਂਗਰਸੀ ਹਾਂ।
ਜੀ।
ਹਾਂਜੀ।
ਤੇ ਤੁਸੀਂ ਕਿਹਨੂੰ ਵੋਟ ਪਾਉਣਾ ਜ਼ਿਆਦਾ ਪਸੰਦ?
ਕਾਂਗਰਸ ਨੂੰ ਪਾਉਂਗੇ।
ਕਾਂਗਰਸ ਨਾਲ ਕਿਉਂ ਪਿਆਰ?
ਮੈਂ ਪਹਿਲਾਂ ਦੀ ਪਾਉਂਦੇ ਆਏ ਆ ਜੀ, ਹੁਣ ਤਾਂ।
13-0 ਤੇ ਕਾਂਗਰਸ ਨੂੰ ਜਿਤਾਓਗੇ?
ਹਾਂ ਜੀ।
ਜੀ। ਤੇ ਬਾਬਾ ਜੀ, ਤੁਸੀਂ ਕਿਹਨੂੰ ਵੋਟ ਪਾਉਣਾ ਪਸੰਦ?
ਅਸੀਂ ਤਾਂ ਭਾਈ ਝਾੜੂ ਨੂੰ ਪਾਉਣੇ ਆ।
ਆਮ ਆਦਮੀ ਪਾਰਟੀ ਨਾਲ ਕਿਉਂ?
ਦੇਖੋ, ਜਦ ਆਹ ਅਕਾਲੀਆਂ ਮੌਕੇ ਪਹਿਲਾਂ ਸਾਨੂੰ 600 ਰੁਪਏ ਭੁੱਕੀ ਮਿਲਦੀ ਸੀ। ਹਰੇਕ ਥਾਣੇਦਾਰ ਆਉਂਦਾ ਆ ਕੇ, ਜਿਹੜੇ ਨਸ਼ੇ ਖਾਂਦੇ ਇੱਧਰ ਆ ਜਾਓ, ਇੱਧਰ ਆ ਜਾਓ। ਹਾਂਜੀ, ਉਹ ਵੀ ਬੰਦ ਹੋ ਗਈ। ਫਿਰ 1700 ਹੋ ਗਈ, 1600 ਹੋ ਗਈ। ਹੁਣ ਮੈਂ ਇਹ ਕਿਹਾ, ਮੈਂ ਬਸੀ ਐਮਐਲਏ ਕੋਲ ਵੀ ਗਿਆ ਤਾਂ ਮੇਰਾ ਵਿਆਹ ਵੀ ਨਹੀਂ ਹੋਇਆ ਹੋਇਆ ਵੀ ਛੱਡਿਆਂ ਨੂੰ ਪਿਲਸਣ ਲਾ ਦਿਓ, ਕੋਈ ਮਾੜਾ ਮੋਟਾ ਆਹ ਕਰ ਦੋ। ਹੁਣ ਜੇ ਘਰ ਕੁੱਟਦੇ ਮਾਰਦੇ ਆ ਹੈਂ।
ਜੀ।
ਹਾਂ।
ਤੇ ਤੁਸੀਂ ਕਹਿ ਰਹੇ ਹੋ ਵੀ ਭੁੱਕੀ ਦੀ ਗੱਲ ਕਰੀਏ, ਪੰਜਾਬ ਸਰਕਾਰ ਤਾਂ ਕਹਿੰਦੀ ਕਿ ਝਾੜੂ ਵਾਲੇ ਕਹਿੰਦੇ ਕਿ ਅਸੀਂ ਤਾਂ ਨਸ਼ਾ ਖਤਮ ਕਰ ਦੇਣਾ।
ਚਲੋ ਖਤਮ ਕਰ ਦੇਣ ਨਸ਼ਾ, ਚੱਲ ਜਾਣੀ। ਮੈਂ ਕਹਿੰਦਾ ਵੀ
ਫਿਰ ਤੁਸੀਂ ਔਖੇ ਹੋਵੋਗੇ?
ਔਖੇ ਤੇ ਚਲੋ ਜਿਹੜੇ ਹੋਲੇ ਹੋਲੇ, ਜਿਹੜਾ ਹੁਣ ਆਹ ਮੈਂ ਕਹਿੰਦਾ ਵੀ ਪੈਨਸ਼ਨ ਹੀ ਲਾ ਦੇਵੇ ਝਾੜੂ ਵਾਲੇ
ਕਾਹਦੀ ਪੈਨਸ਼ਨ ਲਵਾਉਣੀ ਹੈ ਤੁਸੀਂ?
ਆ ਜਿਹੜੇ ਛੜੇ ਆ।
ਫਿਰ ਭਗਵੰਤ ਮਾਨ ਤੱਕ ਸੁਨੇਹਾ ਤਾਂ ਜ਼ਰੂਰ ਪਹੁੰਚਣਾ ਚਾਹੀਦਾ ਹੈ।
ਚਾਹੀਦਾ ਜੀ। ਮੈਂ ਤਾਂ ਉਹਦੇ ਅਸੀਂ ਹੈਪੀ ਦਫ਼ਤਰ 'ਚ ਵੀ ਗਿਆ ਤਾਂ।
ਕੀ ਕਿਹਾ ਫਿਰ ਦਫ਼ਤਰ ਜਾ ਕੇ ਤੁਸੀਂ?
ਮੈਂ ਉਹਨੂੰ ਕਿਹਾ ਵੀ ਮੈਂ ਦੇਖੋ ਜੀ ਬਹੁਤ ਤੰਗ ਆ, ਵੀ ਹੁਣ ਘਰ ਦੇ ਕੁੱਟਦੇ ਮਾਰਦੇ, ਕਿਤੇ ਜਾਣਾ ਆਉਣਾ, ਕਿਸੇ ਦੇ 10 ਰੁਪਏ ਦੀ ਮੰਗਦਾ। ਜਦੋਂ ਪੀਪਲ ਪਾਰਟੀ ਬਣੀ ਤੇ ਪਤੰਗ ਖੜਾ ਤਾ, ਇਹਦੇ ਨਾਲ ਜੱਦੇ ਜੁੜੇ ਹੋਏ ਆ ਅਸੀਂ।
ਆਮ ਆਦਮੀ ਪਾਰਟੀ, ਝਾੜੂ ਪਾਰਟੀਆਂ ਨੇ ਤੁਹਾਨੂੰ ਕਿਹੜੀਆਂ-ਕਿਹੜੀਆਂ ਸਹੂਲਤਾਂ ਦੇਤੀਆਂ? ਕਿਹੜੀ ਕਿਸ ਚੀਜ਼ ਤੋਂ
ਸਹੂਲਤਾਂ ਹੀ ਸਹੂਲਤਾਂ ਹੁਣ ਜਿਹੜੀਆਂ ਹੈਗੀਆਂ, ਬਸ ਮੋਮਾਟਲ ਮਿਲੀ ਜਾਂਦੀ ਆ, ਫਲਾਣਾ ਮਿਲੀ ਜਾਂਦਾ।
ਕਿਹੜੀ ਚੀਜ਼ ਤੋਂ ਜ਼ਿਆਦਾ ਖੁਸ਼ ਹੋ?
ਹੁਣ ਤਾਂ ਖੁਸ਼ੀ ਖੁਸ਼ ਹਾਂ ਜੀ।
ਇਹ 600 ਯੂਨਿਟ ਤੋਂ ਖੁਸ਼ ਆ ਜੀ, ਇਹ ਜਿਹੜੀ 600 ਮਾਫ ਕਰੀ ਆ ਯੂਨਿਟ।
ਬਿਜਲੀ ਤੋਂ?
ਹਾਂ।
ਹਾਂਜੀ, ਮੁਫ਼ਤ ਬਿਜਲੀ ਤੋਂ ਖੁਸ਼ ਆ।
ਮੇਰਾ ਕਿਹੜਾ ਕੋਈ ਹੈਗਾ ਕੋਈ, ਮੈਂ ਤਾਂ ਇਕੱਲਾ ਹੀ ਹਾਂ।
ਅੱਛਾ ਜੀ।
ਹਾਂ।
ਪਹਿਲਾਂ ਮੁਫਤ ਬਿਜਲੀ ਮਿਲਦੀ ਨਹੀਂ ਸੀ?
ਨਾ ਜੀ, ਮੁਫਤ ਨਹੀਂ ਮਿਲਦੀ।
ਕਿਉਂ ਹੁਣ?
ਹੁਣ ਮੁਫਤ ਮਿਲਦੀ ਆ।
ਅੱਛਾ ਜੀ।
ਹਾਂ।
ਤੇ ਹੁਣ 2027 ਦੇ ਵਿੱਚ ਵੀ ਫਿਰ ਆਮ ਆਦਮੀ ਪਾਰਟੀ ਨੂੰ ਵੋਟ?
ਆਮ ਆਦਮੀ ਨੂੰ ਜੀ, ਆਮ ਆਦਮੀ ਨੂੰ।
ਤੇ ਹੁਣ ਕਹਿੰਦੇ ਕਿ ਅਸੀਂ ਤਾਂ 13, ਇੱਕ ਪਾਸੇ ਕਹਿੰਦੇ ਕਾਂਗਰਸੀ ਕਹਿੰਦੇ ਨੇ, ਇੱਕ ਪਾਸੇ ਅਕਾਲੀ ਦਲ ਕਹਿੰਦੇ ਨੇ, ਕਹਿੰਦੇ ਅਸੀਂ 13-0 ਤੇ ਜਿੱਤਣਾ।
ਅਕਾਲੀ ਤਾਂ ਜੀ ਖਤਮ ਹੀ ਆ ਹੁਣ।
ਅਕਾਲੀ ਦਲ ਕਿਉਂ ਖਤਮ?
ਮੈਂ ਖਤਮ ਹੀ ਹੁਣ, ਦੇਖ ਲੈਣ ਜਦ ਸਾਨੂੰ 600 ਰੁਪਏ ਭੁੱਕੀ ਮਿਲਦੀ ਸੀ, ਜਦੋਂ ਕੋਈ ਪੁਲਿਸ ਵਾਲਾ ਆ ਕੇ ਚੱਕ ਲੈਂਦਾ ਤਾ, ਇੱਧਰ ਆ ਜਾਓ, ਇੱਧਰ ਆ ਜਾਓ। ਹਾਂਜੀ।
ਹੁਣ ਕਿੰਨੇ ਦੀ ਮਿਲਦੀ ਹੈ?
ਕਿੰਨੇ ਨੂੰ ਮਿਲਦੀ ਆ?
ਹੁਣ ਤਾਂ 4500 ਨੂੰ ਮਿਲਦੀ ਆ।
ਹੁਣ ਮਹਿੰਗੀ ਹੋ ਗਈ?
ਹਾਂ।
ਪਹਿਲਾਂ ਨਾਲੋਂ ਹੁਣ ਖੁਸ਼ ਹੋ?
ਨਾ ਜੀ, ਪਹਿਲਾਂ ਖੁਸ਼ ਤੇ ਸੀ।
ਅੱਛਾ ਜੀ।
ਨਾ ਨਾ, ਅਕਾਲੀ ਵਧੀਆ, ਅਕਾਲੀਆਂ ਦਾ ਮਾਂ ਚੋਤੀ।
ਲਓ ਬਈ ਗਾਲੀ ਕੱਢਣੀ।
ਗਾਲੀ ਕੱਢਣੀ।
ਕੱਢਣੀ ਹੈਗੀ ਵਿੱਚ, ਗਾਲ ਨਹੀਂ ਕੱਢੀ ਜਾਂਦੀ ਕੈਮਰੇ ਦੇ ਮੂਹਰੇ।
ਨਾ ਕੋਈ ਨਹੀਂ, ਚਲੋ।
ਕੱਟ ਲਾ।
ਤੇ ਤੁਸੀਂ ਕਿਹਨੂੰ ਪਾਰਟੀ ਨੂੰ ਕਿਹੜੀ ਵੋਟ ਪਾਉਣਾ, ਕਿਹਨੂੰ ਪਾਉਣਾ?
ਅਸੀਂ ਸੰਗਰੂਰ ਜ਼ਿਲ੍ਹੇ ਪਰਮਿੰਦਰ ਢੀਂਡਸੇ ਨੂੰ।
ਅੱਛਾ ਜੀ, ਪਰਮਿੰਦਰ ਢੀਂਡਸਾ ਕਿਉਂ?
ਅਸੀਂ ਸੰਗਰੂਰ ਜ਼ਿਲ੍ਹੇ ਪਾਉਣੀ ਉਹਨਾਂ ਪਹਿਲਾਂ ਤੋਂ।
ਅੱਛਾ ਜੀ। ਫਤਿਹਗੜ੍ਹ ਸਾਹਿਬ ਦੇ ਵਿੱਚ ਤੁਸੀਂ ਜੀਪੀ ਨੂੰ ਦੇਖਣਾ ਪਸੰਦ ਨਹੀਂ ਕਰਦੇ?
ਇੱਥੇ ਨਹੀਂ ਕਿਸੇ ਨੂੰ ਜਾਣਦਾ।
ਅੱਛਾ ਜੀ।
ਇਹ ਨਵੇਂ ਆ।
ਤੁਸੀਂ ਕਿੱਥੋਂ ਹੋ ਵੈਸੇ?
ਅਸੀਂ ਸੰਗਰੂਰ ਜ਼ਿਲ੍ਹੇ ਤੋਂ, ਮਲੇਰਕੋਟਲਾ ਏਰੀਆ।
ਸੰਗਰੂਰ ਚ ਤਾਂ ਸਿਮਰਨਜੀਤ ਸਿੰਘ ਮਾਨ ਵੀ ਨੇ।
ਉਹ ਵੀ ਹੈਗੇ ਨੇ।
ਤੁਸੀਂ ਫਿਰ ਹਾਂਜੀ।
ਗੋਲਡੀ ਵੀ ਹੈਗਾ। ਪਹਿਲਾਂ ਮਾਨ ਨੂੰ ਜਿਤਾਇਆ ਸੀ ਉੱਥੋਂ।
ਜੀ, ਹੁਣ ਤਾਂ ਆਮ ਆਦਮੀ ਪਾਰਟੀ ਦੇ ਵੱਲੋਂ ਮੰਤਰੀ ਮੀਤ ਹੇਅਰ ਖੜੇ ਨੇ ਤੇ ਦੂਜੇ ਪਾਸੇ ਸੰਗਰੂਰ 'ਚ ਹੁਣ ਸੰਗਰੂਰ 'ਚ ਸਿਮਰਨਜੀਤ ਮਾਨ ਫੇਰ ਖੜੇ ਨੇ, ਤੇ ਆਮ ਆਦਮੀ ਪਾਰਟੀ ਦੇ ਵੱਲੋਂ ਵੀ ਦੇਖਿਆ ਕਿ ਹੁਣ ਜਲਦੀ ਜਿਹੜਾ ਕਿ ਕੈਂਡੀਡੇਟਾਂ ਨੂੰ ਲੈ ਕੇ ਹੁਣ ਐਲਾਨ ਹੋਊਗਾ, ਫਿਰ ਤੁਸੀਂ ਕਿਹੜੀ ਪਾਰਟੀ ਦੇ ਲਈ ਵੋਟ ਜ਼ਿਆਦਾ?
ਜਿੱਧਰ ਹਵਾ ਹੋ ਜੂਗੀ ਫਿਰ ਮਾਨ ਨੂੰ ਪਾ ਦਿਆਂਗੇ, ਨਿਸ਼ਾ ਫਿਰ ਪਰਮਿੰਦਰ ਢੀਂਡਸਾ ਤਾਂ ਪੱਕਾ ਹੀ ਆ।
ਜੀ।
ਹਾਂਜੀ।
ਤੇ ਤੁਸੀਂ ਮਤਲਬ ਕਿ ਅਕਾਲੀ ਦਲ ਨੂੰ ਜ਼ਿਆਦਾ?
ਹਾਂਜੀ, ਅਕਾਲੀ ਦਲ।
ਕੱਟੜ ਅਕਾਲੀ।
ਹਾਂਜੀ, ਪਹਿਲਾਂ ਤੋਂ।